ਜੋ ਲੰਕਾ ਸੋਨੇ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ ਉਹਦੀ ਅਕਲ ਅਕਲ ਮਾਰੀ ਗਈ ਉਹਨੇ ਇਸਤਰੀ ਮਾਦਾ ਦਾ ਅਪਮਾਨ ਕਰ ਲਿਆ ਅਰੇ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲੇ ਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਤਹਿਨ ਕੀਤਾ ਹਨੂਮਾਨ ਜੀ ਦੁਆਰਾ ਜਾਂਦਾ ਅੱਜ ਦਾ ਪ੍ਰੋਗਰਾਮ ਰਾਮ ਤਲਾਈ ਮੰਦਿਰ ٹرسٹ ਵੱਲੋਂ ਕੀਤਾ ਜਾਂਦਾ ਹਨੂਮਾਨ ਜੀ ਦੁਆਰਾ ਲੰਕਾ ਵੀ ਜਲਾਤੀ ਗਈ ਔਰ ਰਾਖਸ਼ ਜਰਦੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ ਇਹ ਬੁਰਾਈ ਦੇ ਛਾਈ ਦੀ ਜਿੱਤ ਹੈ ਇਹ ਅੱਜ ਦਾ ਦਿਨ ਇਹ ਦਰਸਾਉਂਦਾ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਵੈ ਇਸ ਇਲਾਕੇ ਦੀ ਜਨਤਾ ਵਾਸਤੇ ਇੱਕ ਨਵੀਂ ਤਰ੍ਹਾਂ ਦਾ ਕਾਰਜਕ੍ਰਮ ਹੈ ਔਰ ਇਹ ਜਿਹੜੀ ਨਵੀਂ ਜਿਹੜਾ ਇਸ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਉਹਦੇ ਵਾਸਤੇ ਵੀ ਇੱਕ ਮਾਰਗਦਰਸ਼ਨ ਹੈ ਕਿ ਕਿਸ ਤਰ੍ਹਾਂ ਬੁਰਾਈ ਦੇ ਉੱਤੇ ਉੱਠਾਈ ਦੀ ਜਿੱਤ ਹੁੰਦੀ ਹੈ ਇਹ 12 ਸਾਲ ਤੋਂ ਪ੍ਰੋਗਰਾਮ ਪਿਛਲੇ ਚਾਲੂ ਹੈ ਇੱਕ ਵਾਰ ਸਾਲ ਕੋਰੋਨਾ ਚ ਬੰਦ ਰਿਹਾ ਪ੍ਰੋਗਰਾਮ ਰਾਮਦ라이 ਮੰਦਰ ٹرسٹ ਵੱਲੋਂ ਕੀਤਾ ਜਾਂਦਾ ਹੈ 12 ਸਾਲ ਤੋਂ ਇਹ ਕਾਰਗਰਮ ਚੱਲ ਪ੍ਰੋਗਰਾਮ ਚੱਲ ਰਿਹਾ ਲੰਕਾ ਦਹਨ ਦਾ ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲੇ ਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਦਹਨ ਕੀਤਾ ਹਨੂਮਾਨ ਜੀ ਦੁਆਰਾ ਜਾਂਦਾ ਇਹ 12 ਸਾਲ ਤੋਂ ਪ੍ਰੋਗਰਾਮ ਪਿਛਲੇ ਚੱਲੂ ਹੈ ਇੱਕ ਵਾਰ ਸਾਲ ਕੋਰੋਨਾ ਚ ਬੰਦ ਰਿਹਾ ਬਾਕੀ ਲਗਾਤਾਰ 12 ਸਾਲ ਤੋਂ ਇਹ ਚੱਲੂ ਹੈ ਦੋਗੀ ਇਹ ਪ੍ਰੋਗਰਾਮ ਦਾ ਰਾਮਤਲਾਈ ટ્રਸਟ ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ ਲੰਕਾ ਸੋਹਣੇ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ਰਾਵਣ ਰੂਪੀ ਰਾਖਸ਼ ਸੀ ਚਾਹੇ ਉਹ ਚਾਰੇ ਵੇਦਾਂ ਦਾ ਗਿਆਤਾ ਸੀ ਜਾਇਓ ਹਨੂਮਾਨ ਜੀ ਦਾ ਭਗਤ ਭਗਤ ਸੀ ਤਿੰਨ ਲੋਕ ਦਾ ਮਾਲਕ ਨੂੰ ਉਹਨੇ ਜਤਿਆ ਸੀ ਜਿੰਦੂ ਆਈ ਸ਼ਿਵਜੀ ਮਹਾਰਾਜ ਦੇ ਨਾਮ ਤੋਂ ਜਾਣਦੇ ਆ ਪਰ ਉਹਦੀ ਇੱਕ ਅਕਲ ਮਾਰੀ ਗਈ ਉਹਨੇ ਇਸਤਰੀ ਮਾਦਾ ਦਾ ਅਪਹਨਨ ਕਰ ਲਿਆ ਉਹ ਹਰਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਪੂਰੇ ਅੰਗਾਜੀ ਨੂੰ ਵੀ ਭੇਜਿਆ ਬਾਂਦਰ ਦੇ ਰੂਪ ਔਰ ਹਨੂਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਝ ਆ ਜਾਏ ਔਰ ਇਹ ਸਮਲ ਜਾਏ ਪਰ ਨਾ ਸਮਝਣ ਦਾ ਕਾਰਨ ਕੀ ਹੋਇਆ ਅਨੁਮਾਨ ਜੀ ਦੁਆਰਾ ਲੰਕਾ ਵੀ ਤਲਾਤ ਦੀ ਗਈ ਔਰ ਰਾਖਸ਼ ਜਨ ਦੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ ਇਹ ਬਰਾਈ ਦੇ ਛਾਈ ਦੀ ਜਿੱਤ ਹੈ ਇਹ ਅੱਜ ਦਾ ਦਿਨ ਇਹ ਦਰਸਾਉਂਦਾ ਹੈ ਇਹ ਲਗਭਗ ਮਿੰਡੂ ਜੁੱਧੋਂ ਤੱਕ ਧਿਆਨ ਇਹ ਗੱਲਾਂ ਬਟਾਲੇ ਜੀ ਦੇਸ਼ਵਾਰਚ ਸਰੋਵਰ ਦੇ ਅੰਦਰ ਲੰਕਾ ਦਾ দહન ਕੀਤਾ ਜਾਂਦਾ ਔਰ 12 ਸਾਲ ਤੋਂ ਜਾ ਰਹੀ ਹੈ ਅੱਜ ਅੱਜ ਦੇ ਪ੍ਰੋਗਰਾਮ ਦੇ ਨਾਲ ਹਾਂ ਅੱਜ ਦਾ ਲੰਕਾ ਤੇਹਾਂ ਦਾ ਜਿਹੜਾ ਪ੍ਰੋਗਰਾਮ ਹੈ ਇਹ ਰਾਮਤਲਾਈ ਮੰਦਿਰ ٹرسٹ ਵੱਲੋਂ ਆਯੋਜਿਤ ਕੀਤਾ ਜਾਂਦਾ ਹੈ ਹਰ ਸਾਲ ਤੋਂ ਬੁਰਾਈ ਤੇ ਅਛਾਈ ਦੀ ਜਿੱਤ ਔਰ ਇਸ ਕਾਰਜਕ੍ਰਮ ਦੇ ਵਿੱਚ ਰਾਮਤਲਾਈ ਮੰਦਿਰ ٹرسٹ ਵੱਲੋਂ ਸਾਰਾ ਇੰਤਜ਼ਾਮ ਕੀਤਾ ਜਾਂਦਾ ਹੈ ਇਸ ਸਮੇਂ ਦੇ ਉੱਤੇ नो प्रॉफिट नो लास्ट ਦੇ ਜਲੇਬੀਆਂ ਔਰ ਸਮੋਸਿਆਂ ਦਾ ਇੱਕ سٹਾਲ ਵੀ ਲਗਾਇਆ ਜਾਂਦਾ ਜਿੱਦੇ ਕਿਸੇ ਤਰ੍ਹਾਂ ਦਾ ਕੋਈ ਪ੍ਰਾਫਿਟ ਨਹੀਂ ਦਿੱਤਾ ਜਾਂਦਾ ਸਿਰਫ ਉਹਨਾਂ ਨੂੰ ਅਸੀਂ ਲੋਕਾਂ ਨੂੰ ਵੀ ਸਹੀ ਰੇਟਾਂ ਤੇ ਸਹੀ ਚੀਜ਼ ਮਿਲੇ ਇਸ ਕਰਕੇ ਉਹ سٹਾਲ ਲਗਾਨੇ ਆ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਵੈ ਇਸ ਇਲਾਕੇ ਦੀ ਜਨਤਾ ਵਾਸਤੇ ਇੱਕ ਨਵੀਂ ਤਰ੍ਹਾਂ ਦਾ ਕਾਰਜਕ੍ਰਮ ਹੈ ਔਰ ਇਹ ਜਿਹੜੀ ਨਵੀਂ ਜਿਹੜਾ ਇਸ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਉਦੇ ਵਾਸਤੇ ਵੀ ਇੱਕ ਮਾਰਗਦਰਸ਼ਨ ਹੈ ਕਿ ਕਿਸ ਤਰ੍ਹਾਂ ਬੁਰਾਈ ਦੇ ਉੱਤੇ ਛਾਈ ਦੀ ਜਿੱਤ ਹੁੰਦੀ ਹੈ ਔਰ ਹਜ਼ਾਰਾਂ ਸਾਲਾਂ ਤੋਂ ਇਹ ਪ੍ਰਥਾ ਚੱਲੀ ਆ ਰਹੀ ਹੈ ਸਿਖਿਆਰੇ ਦੀ ਉਹ ਇਸੇ ਕਰਕੇ ਚੱਲੀ ਆ ਰਹੀ ਹੈ ਕਿ ਲੋਕਾਂ ਨੂੰ ਯਾਦ ਕਰਾਉਣਾ ਹੈ ਕਿ ਜਿਹੜੀ ਬੁਰਾਈ ਹੈ ਇਹ ਹਮੇਸ਼ਾ ਇਹਦਾ ਅੰਤ ਹੋਣਾ ਹੀ ਹੋਣਾ ਹੈ ਕਿ ਛਾਈ ਦੀ ਜਿੱਤ ਹੋਣੀ ਹੋਣੀ ਹੈ ਇੰਨਾ ਹੀ ਕਹਿ ਕੇ ਮੈਂ ਆਪਣੀ ਬਾਣੀ ਨੂੰ ਗਰਾਹ ਦਿੰਦਾ ਹਾਂ